ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪੰਜਾਬ News Bulletin ਲੈ ਕੇ। ਮਾਰਦੇ ਇੱਕ ਨਜ਼ਰ ਖਬਰਾਂ ਦੀਆਂ ਸੁਰਖੀਆਂ ਤੇ। ਸੰਗਰੂਰ ਪਹੁੰਚੇ ਲੋਕ ਸਭਾ ਉਮੀਦਵਾਰ ਸੁਖਪਾਲ ਸਿੰਘ Khaira, ਸਾਬਕਾ ਐਮਐਲਏ ਵਿਜੇਂਦਰ ਸਿੰਗਲਾ ਦੇ ਘਰ ਤੋਂ ਕੀਤਾ ਚੋਣ ਪ੍ਰਚਾਰ। ਸੁਨੀਲ ਜਾਖੜ ਨੇ ਕੀਤੀ ਅਹਿਮ ਕਾਨਫਰੰਸ, ਆਪ ਮੰਤਰੀ ਲਾਲਜੀਤ ਭੁੱਲਰ ਦੇ ਬਿਆਨ ਦੀ ਕੀਤੀ ਨਿਖੇਧੀ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 10ਵੀਂ ਦੇ ਨਤੀਜਿਆਂ ਦਾ ਐਲਾਨ, ਲੁਧਿਆਣੇ ਦੀਆਂ ਕੁੜੀਆਂ ਨੇ ਮਾਰੀ ਬਾਜੀ। ਸਰਵਨ ਸਿੰਘ ਪੰਧੇਰ ਨੇ ਭਾਜਪਾ ਤੇ ਲਗਾਏ ਵੱਡੇ ਦੋਸ਼, ਬੀਤੇ ਦਿਨੀ ਕਿਸਾਨਾਂ ਤੇ ਹੋਏ ਹਮਲੇ ਦੀ ਕੀਤੀ ਨਿਖੇਧੀ। ਤੇ ਹੁਣ ਖਬਰਾਂ ਵਿਸਥਾਰ ਨਾਲ। ਸੰਗਰੂਰ ਤੋਂ ਕਾਂਗਰਸ ਦੇ ਲੋਕ ਸਭਾ ਦੇ ਉਮੀਦਵਾਰ ਸੁਖਪਾਲ ਸਿੰਘ Khaira ਅੱਜ ਸਾਬਕਾ ਵਿਧਾਇਕ ਵਿਜੇਂਦਰ ਸਿੰਗਲਾ ਦੇ ਘਰ ਪਹੁੰਚੇ, ਜਿੱਥੇ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਮਾਨ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ।
ਲੋਕ ਸਭਾ ਚੋਣ ਪ੍ਰਚਾਰ ਦੇ ਲਈ Sukhpal Khaira ਅੱਜ ਸੰਗਰੂਰ ਪਹੁੰਚੇ। ਇੱਥੇ ਉਹਨਾਂ ਨੇ ਸਾਬਕਾ ਵਿਧਾਇਕ ਵਿਜੇ ਇੰਦਰ ਸਿੰਗਲਾ ਦੇ ਘਰ ਤੋਂ ਚੋਣ ਪ੍ਰਚਾਰ ਸ਼ੁਰੂ ਕੀਤਾ। ਇਸ ਮੌਕੇ Khaira ਨੇ ਸੀਐਮ ਮਾਨ ਉੱਤੇ ਨਿਸ਼ਾਨੇ ਸਾਧਦੇ ਕਿਹਾ ਕਿ ਪੰਜਾਬ ਵਿਧਾਨ ਸਭਾ ਅੰਦਰ ਇਹ ਪਹਿਲਾ ਮੁੱਖ ਮੰਤਰੀ ਹੈ ਜੋ ਵਿਰੋਧੀ ਧਿਰ ਨੂੰ ਉਂਗਲਾਂ ਕਰਕੇ ਗੱਲ ਕਰਦਾ ਹੈ। ਉਹਨਾਂ ਅੱਗੇ ਕਿਹਾ ਕਿ ਜੇਕਰ ਭਗਵੰਤ ਮਾਨ ਮੇਰੇ ਨਾਲ ਵਿਧਾਨ ਸਭਾ ਦੇ ਵਿੱਚ ਨਾ ਉਲਝਦਾ ਤਾਂ ਮੈਂ ਇੱਥੇ ਚੋਣ ਨਾ ਲੜ ਰਿਹਾ ਹੁੰਦਾ।
ਭਗਵੰਤ ਮਾਨ ਬਦਲਾਖੋਰੀ ਪਿੱਛੇ ਪੈ ਗਿਆ। ਅਸੈਂਬਲੀ 'ਚ ਸਾਡੇ ਨਾਲ ਜਿੱਦਾਂ ਨਾ ਕੋਈ ਨੁੱਕੜ ਦੇ ਗੁੰਡੇ ਲੜਦੇ ਹੁੰਦੇ ਆ ਨਾ, ਨੁੱਕੜ ਦੇ ਗੁੰਡੇ, ਨੁੱਕੜ ਦੇ ਉਂਗਲਾਂ ਕਰ ਕਰਕੇ, ਕਚੀਚੀਆਂ ਲੈ ਲੈ ਕੇ, ਇਸ ਤਰ੍ਹਾਂ ਸਾਡੇ ਨਾਲ ਕਦੀ ਚੀਫ ਮਿਨਿਸਟਰ ਇਹ ਕੰਮ ਕਰਦਾ ਹੁੰਦਾ ਵਾ? ਚੀਫ ਮਿਨਿਸਟਰ ਤਾਂ ਸ਼ਾਂਤੀ ਨਾਲ ਬੈਠਦਾ, ਗੱਲ ਸੁਣਦਾ ਵਾ, ਅਖੀਰ ਵਿੱਚ ਜਵਾਬ ਦੇ ਦਿੰਦਾ। ਤੇ ਮੈਨੂੰ ਤਾਂ ਖਾਸ ਤੌਰ ਦੇ ਉੱਤੇ ਟਾਰਗੇਟ ਕੀਤਾ ਗਿਆ ਵਿਧਾਨ ਸਭਾ 'ਚ। ਇਹ ਹਦਾਇਤ ਆ ਸਪੀਕਰ ਨੂੰ ਕਿ ਜੇ Khaira ਦਿਸ ਗਿਆ ਵਿਧਾਨ ਸਭਾ ਦੇ ਵਿੱਚ ਤੇ ਤੇਰੀ ਆ ਸ਼ੇਰ ਵਾਲੀ ਕੁਰਸੀ ਚੱਕ ਕੇ ਤੈਨੂੰ ਬਾਹਰ ਮਾਰਾਂਗੇ। ਨਾ ਕੈਮਰਾ, ਨਾ ਮਾਈਕ, ਨਾ ਕੋਈ ਗੱਲ। ਮੈਂ ਐਤਕੀ 5 ਦਿਨ ਏਦਾਂ ਹੱਥ ਖੜਾ ਰੱਖਿਆ ਸਪੀਕਰ, ਮੈਂ ਕਿਹਾ ਦੇਖਦਾ ਕਿੱਡਾ ਕੁ ਬੇਸ਼ਰਮ ਹੈ ਇਹ। ਉਹ ਪੂਰਾ ਹੀ ਬੇਸ਼ਰਮ ਨਿਕਲਿਆ, ਉਹਨੇ ਦਿੱਤਾ ਨਹੀਂ। ਮੈਂ ਮੁੜ ਕੇ ਵਿਧਾਨ ਸਭਾ 'ਚ ਮੈਂ ਕਿਹਾ ਉਦਣ ਆਉਂਗਾ ਜਿੱਦਣ ਅਸੀਂ ਇੱਥੇ ਇਨਸਾਫ ਪਸੰਦੀ ਦਾ ਰਾਜ। ਤੋ ਲੋਕੋ, ਇਹ ਵਿਧਾਨ ਸਭਾ 'ਚ ਤਾਂ ਸਾਨੂੰ ਕੈਮਰਿਆਂ 'ਚ ਰੋਕ ਸਕਦੇ ਨੇ, ਮਾਈਕ ਬੰਦ ਕਰ ਸਕਦੇ ਨੇ, ਮਾਰਸ਼ਲ ਬੁਲਾ ਕੇ ਰਾਜੇ ਵੜਿੰਗ ਵਰਗੇ ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਕਾਂਗਰਸ ਨੂੰ ਚੱਕ ਕੇ ਬਾਹਰ ਸੁੱਟ ਸਕਦੇ ਨੇ। ਕੀ ਲੋਕਾਂ ਦੀ ਸੱਥ ਵਿੱਚ ਸਾਨੂੰ ਬਾਹਰ ਸੁੱਟ ਸਕਦੇ ਨੇ? ਆ ਗਈ ਨਾ ਸੰਗਰੂਰ ਦੀ ਇਲੈਕਸ਼ਨ। ਔਰ ਅੱਜ ਜੇ ਮੈਂ ਇੱਥੇ ਉਮੀਦਵਾਰ ਖੜਾ, ਇਹ ਭਗਵੰਤ ਦੀ ਦੇਣ ਹੀ ਆ। ਨਾ ਮੇਰੇ ਤੇ ਪਰਚਾ ਦਰਜ ਕਰਦਾ ਐਨਡੀਪੀਐਸ ਦਾ, ਨਾ ਮੇਰੇ ਤੇ ਕਰਦਾ ਦੂਜਾ ਪਰਚਾ, ਨਾ ਮੇਰੇ ਨਾਲ ਵਿਧਾਨ ਸਭਾ ਦੇ ਵਿੱਚ ਉਲਝਦਾ, ਨਾ ਮੇਰੇ ਜਿਹੜੀਆਂ ਕੀ ਕਹਿੰਦੇ ਚੁਟਕਲੇ ਜੇ ਸੁਣਾਉਂਦਾ, ਤੇ ਸ਼ਾਇਦ ਅੱਜ ਮੈਂ ਇੱਥੇ ਉਮੀਦਵਾਰ ਖੜਾ ਨਾ ਹੁੰਦਾ। ਇਹ ਉਹਦੀ ਦੇਣ, ਉਹਦੇ ਚ ਉਹਦਾ ਰੋਲ ਆ, ਮੈਨੂੰ ਖਿੱਚ ਕੇ ਲੈ ਕੇ ਆਣ ਕੇ ਸੰਗਰੂਰ ਹਲਕੇ ਦੇ ਵਿੱਚ ਖੜਾ ਕੀਤਾ। ਅਖੀਰਲੀ ਗੱਲ ਕਰਨੀ, ਸਮਾਂ ਇਜਾਜ਼ਤ ਨਹੀਂ ਦਿੰਦਾ। ਹੁਣ ਜਦੋਂ ਮੈਂ ਬਾਹਰ ਆਇਆ, ਮੈਂ ਪਹਿਲਾ ਬਿਆਨ ਦਿੱਤਾ, ਮੈਂ ਕਿਹਾ ਇੱਕ ਸਾਦਾ ਜਿਹਾ ਕਥਨ ਹੈ ਪੰਜਾਬੀ ਦਾ ਕਿ ਜੋ ਬੀਜੋਗੇ ਉਹੀ ਵੱਢੋਗੇ।
ਆਪਾਂ ਕਣਕ ਬੀਜਦੇ, ਕਣਕ ਹੀ ਉੱਗੂਗੀ ਨਾ, ਝੋਨਾ ਤਾਂ ਨਹੀਂ ਵੱਢ ਸਕਦੇ ਆ, ਗੰਨਾ ਨਹੀਂ ਵੱਢ ਸਕਦੇ। ਲਓ, ਮੇਰੇ ਆਉਣ ਤੋਂ ਬਾਅਦ ਥੋੜੀ ਦੇਰ ਬਾਅਦ ਕੇਜਰੀਵਾਲ ਚੱਕੇ ਗਏ, ਚੱਕੇ ਹੀ ਗਏ। ਤੇ ਹੁਣ ਉਹ ਰੋਜ਼ ਰੌਲਾ ਪਾਉਂਦੇ, "हम कट्टर ईमानदार हैं, हम तो मारे गए हैं, हमारे साथ बेइंसाफी कर रहे हैं।" ਅੱਛਾ, ਮੈਂ ਕਹਿੰਦਾ ਵਾਂ ਕਿ ਸੀਬੀਆਈ ਤੇ ਈਡੀ ਤੇ ਇਨਕਮ ਟੈਕਸ ਬੀਜੇਪੀ ਉਹਦਾ ਦੁਰਉਪਯੋਗ ਕਰ ਰਹੀ ਹੈ, ਕਹਿੰਦਾ ਮੈਂ।
ਸੰਗਰੂਰ ਲੋਕ ਸਭਾ ਸੀਟ ਤੋਂ ਸਿਆਸੀ ਅਖਾੜਾ ਭਖਦਾ ਨਜ਼ਰ ਆ ਰਿਹਾ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ 'ਚ ਸਿਆਸੀ ਪਾਰਟੀਆਂ ਆਪਣੇ ਵਿਰੋਧੀਆਂ ਨੂੰ ਕਿਸ ਤਰ੍ਹਾਂ ਦੇ ਨਾਲ ਟੱਕਰ ਦਿੰਦੀਆਂ ਨਜ਼ਰ ਆਉਂਦੀਆਂ ਨੇ।
ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਈ ਆਗੂ ਭਾਜਪਾ ਵਿੱਚ ਸ਼ਾਮਲ ਹੋਏ। ਇਸ ਦੌਰਾਨ ਸੁਖਪਾਲ ਸਿੰਘ Khaira ਨੇ ਆਮ ਆਦਮੀ ਪਾਰਟੀ ਤੇ ਮੰਤਰੀ ਲਾਲਜੀਤ ਭੁੱਲਰ ਦੇ ਬਿਆਨ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਨੇ।
ਕਾਂਗਰਸ, ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਕਈ ਆਗੂ ਤੇ ਵਰਕਰ ਅੱਜ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ ਤੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਇਹਨਾਂ ਆਗੂਆਂ ਦਾ ਭਾਜਪਾ ਦੇ ਵਿੱਚ ਸਵਾਗਤ ਕੀਤਾ ਹੈ। ਇਸ ਮੌਕੇ ਸੁਨੀਲ ਜਾਖੜ ਤੇ ਆਮ ਆਦਮੀ ਪਾਰਟੀ ਦੇ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਬਿਆਨ ਦੀ ਸਖਤ ਨਿਖੇਧੀ ਕੀਤੀ। ਲਾਲਜੀਤ ਭੁੱਲਰ ਨੇ ਕੁਝ ਦਿਨ ਪਹਿਲਾਂ ਤਰਖਾਨ ਤੇ ਸੁਨਿਆਰਿਆਂ ਬਾਰੇ ਵਿਵਾਦਿਤ ਬਿਆਨ ਦਿੱਤਾ ਸੀ। ਸੁਨੀਲ ਜਾਖੜ ਨੇ ਕਿਹਾ ਹੈ ਕਿ ਉਹ ਖੁਦ ਵੀ ਅਜਿਹੀ ਮਾਨਸਿਕਤਾ ਦਾ ਸ਼ਿਕਾਰ ਹੋਏ ਸਨ। ਕਾਂਗਰਸ ਦੇ ਵਿੱਚ ਉਹਨਾਂ ਨੂੰ ਇਸ ਲਈ ਮੁੱਖ ਮੰਤਰੀ ਦੇ ਅਹੁਦੇ ਤੇ ਕਾਬਲ ਨਹੀਂ ਸਮਝਿਆ ਗਿਆ ਕਿਉਂਕਿ ਉਹ ਸਿਰ ਉੱਤੇ ਦਸਤਾਰ ਨਹੀਂ ਸਜਾਉਂਦੇ।
ਬਾਨਾ ਪਾ ਕੇ ਆਪਣੇ ਆਪ ਨੂੰ ਸਿੱਖ ਕਹਾਉਣਾ ਚਾਹੁੰਦੇ ਆ ਸਭ, ਉਹਨਾਂ ਲੋਕਾਂ ਦੇ ਉੱਤੇ ਇੱਕ ਡਾਇਰੈਕਟ ਕਮੈਂਟਰੀ ਹੈ, ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਰਹਿ ਜਾਂਦੀ। ਜਿਹੜੇ ਮੇਰੇ 'ਚ ਨੁਕਸ ਕੱਢਦੇ ਸੀਗੇ ਜਾਂ ਜਿਨ੍ਹਾਂ ਨੇ ਠੇਕੇਦਾਰ ਸਾਹਿਬ 'ਚ ਨੁਕਸ ਕੱਢਿਆ ਸਾਹਿਬ, ਉਹ ਆਪਣੇ ਅੰਦਰ ਝਾਤੀ ਮਾਰ ਕੇ ਦੇਖਣ ਵੀ ਕੀ ਗੁਰੂ ਮਹਾਰਾਜ ਨੇ ਸਾਨੂੰ ਆਹ ਸਿਖਾਇਆ ਸੀਗਾ ਵੀ ਤੁਸੀਂ ਇੱਕ OBC ਜਮਾਤ ਨਾਲ ਸੰਬੰਧ ਰੱਖਦੇ ਹੋ ਜਾਂ ਸੁਨੀਲ ਤੇਰੇ ਦਸਤਾਰ ਨਹੀਂ ਪਾਈ ਹੋਈ। ਮੈਂ ਸਮਝਦਾ ਵੀ ਜਿੰਨੇ ਪੰਜਾਬੀ ਹੋਣ ਦਾ ਮਾਣ ਠੇਕੇਦਾਰ ਸਾਹਿਬ ਨੂੰ ਹੈ ਜਾਂ ਜਿੰਨਾ ਮੈਂ ਆਪਣੇ ਆਇਡੈਂਟੀਟੀ ਤੇ ਮਾਣ ਰੱਖਦਾ ਸਭ, ਹਰੇਕ ਪੰਜਾਬੀ ਨੂੰ ਓਨਾ ਹੀ ਮਾਣ ਹੈ। ਕਿਸੇ ਵੀ ਵਰਗ ਨਾਲ, ਕਿਸੇ ਜਾਤੀ, ਕਿਸੇ ਧਰਮ ਨਾਲ ਸਮਾਜ ਰੱਖਦਾ ਹੋਵੇ, ਕਿਸੇ ਨੂੰ ਮਾੜੀ ਭਾਸ਼ਾ ਕਹਿਣੀ ਵੀ ਉਹ ਰਾਮਗੜੀਆ ਬਰਾਦਰੀ ਨਾਲ ਸੰਬੰਧ ਰੱਖਦਾ ਹੈ ਕਿ ਉਹ ਸਵਰਨਕਾਰ ਸੰਘ ਚੋਂ ਹੈਗੇ ਜਾਂ ਕਿਸੇ ਨੇ ਦਸਤਾਰ ਨਹੀਂ ਪਾਈ ਜਾਂ ਕੋਈ ਕਿਹੜੇ ਧਰਮ ਨਾਲ ਜੁੜਿਆ ਹੈ, ਇਹ ਗੱਲਾਂ ਮੈਨੂੰ ਇੰਨਾ ਹੀ ਲੱਗਦਾ ਵੀ ਇਹਨਾਂ ਲੋਕਾਂ ਨੇ ਆਪਾਂ ਸਭ ਦਿਲ ਦੁਖਦਾ ਜਦੋਂ ਦੇਖਦੇ ਆ ਪਾਵਨ ਗੁਰੂ ਗ੍ਰੰਥ ਸਾਹਿਬ ਨੂੰ ਆਦਰ ਸਤਿਕਾਰ ਦੇ ਨਾਲ ਸਿਰ ਤੇ ਰੱਖ ਕੇ ਲੈ ਕੇ ਆਉਂਦੇ ਹਾਂ, ਪਰ ਸਿਰ ਤੇ ਰੱਖ ਕੇ ਮੈਂ ਸਮਝਦਾ ਉਦੋਂ ਤਾਈਂ ਆਪਾਂ ਸਹੀ ਮਾਇਨੇ 'ਚ ਸਤਿਕਾਰ ਨਹੀਂ ਕਰਦੇ ਜਦੋਂ ਤਾਈਂ ਆਪਾਂ ਗੁਰੂ ਮਹਾਰਾਜ ਦੇ ਉਸ ਪਾਵਨ ਗੁਰੂ ਗ੍ਰੰਥ ਸਾਹਿਬ 'ਚ ਜਿਹੜੀ ਸੇਧ ਦਿੱਤੀ ਹੈ ਉਹਨੂੰ ਮਾੜਾ ਮੋਟਾ ਦਿਮਾਗ ਦੇ ਅੰਦਰ ਵੀ ਜਾਣ ਦਈਏ। ਸਰ, ਮੈਂ ਬਾਰ-ਬਾਰ ਇਹ ਦੁਹਰਾਈ ਹੈ ਗੱਲ ਵੀ ਮੈਂ ਨਕਲੀ ਇਹਨਾਂ ਜਥੇਦਾਰਾਂ ਨਾਲੋਂ ਅਸਲ ਸਿੱਖ ਹਾਂ ਸਰ, ਉਹਨਾਂ ਨਾਲੋਂ ਵਧੀਆ ਸਿੱਖ ਹਾਂ।
ਇਹ ਕਿਸੇ ਵੀ ਠੇਕੇਦਾਰ ਸਾਹਿਬ OBC ਹੈ ਜਾਂ ਕਿਸੇ ਜਮਾਤ ਨਾਲ ਸੰਬੰਧ ਰੱਖਦੇ ਹੋ ਤੁਸੀਂ।
ਹੁਣ ਦੇਖਣਾ ਹੋਵੇਗਾ ਕਿ ਸੁਨੀਲ ਜਾਖੜ ਦੇ ਵੱਲੋਂ ਦਿੱਤੇ ਬਿਆਨ ਤੋਂ ਬਾਅਦ ਮੌਜੂਦਾ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਕੀ ਬਿਆਨ ਸਾਹਮਣੇ ਆਉਂਦਾ ਹੈ।
ਪੰਜਾਬ ਸਕੂਲ ਸਿੱਖਿਆ ਵਿਭਾਗ ਨੇ 10ਵੀਂ ਜਮਾਤ ਦਾ ਨਤੀਜਿਆਂ ਦਾ ਐਲਾਨ ਕਰ ਦਿੱਤਾ ਹੈ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਲੜਕੀਆਂ ਨੇ ਬਾਜੀ ਮਾਰਦਿਆਂ ਪਹਿਲੇ ਤਿੰਨ ਸਥਾਨਾਂ ਤੇ ਕਬਜ਼ਾ ਕੀਤਾ। ਪਹਿਲੇ ਅਤੇ ਦੂਜੇ ਸਥਾਨ ਤੇ ਲੁਧਿਆਣੇ ਤੋਂ ਆਦਿਤੀ ਅਤੇ ਅਲੀਸ਼ਾ ਸ਼ਰਮਾ ਰਹੀਆਂ ਤੇ ਤੀਸਰੇ ਨੰਬਰ ਤੇ ਅੰਮ੍ਰਿਤਸਰ ਦੀ ਕਰਮਪ੍ਰੀਤ ਕੌਰ ਰਹੀ।
ਪੰਜਾਬ ਪੱਧਰ ਉੱਤੇ ਐਲਾਨੇ ਗਏ ਇਹਨਾਂ ਨਤੀਜਿਆਂ ਦੇ ਵਿੱਚ ਤੀਜਾ ਸਥਾਨ ਹਾਸਲ ਕਰਨ ਵਾਲੀ ਕਰਮਨਪ੍ਰੀਤ ਕੌਰ ਦਾ ਸਕੂਲ ਦੇ ਵਿੱਚ ਪ੍ਰਿੰਸੀਪਲ ਦੇ ਵੱਲੋਂ ਮੂੰਹ ਮਿੱਠਾ ਕਰਵਾਇਆ ਗਿਆ ਅਤੇ ਬੇਟੀ ਦੀ ਇਸ ਵੱਡੀ ਪ੍ਰਾਪਤੀ ਤੇ ਮਾਪੇ ਬੇਹੱਦ ਖੁਸ਼ ਨਜ਼ਰ ਆਏ।
Ambar Public Senior Secondary School ਨਵਾਂ ਧਨੇਲ ਦੀ ਵਿਦਿਆਰਥਣ ਕਰਮਨਜੀਤ ਕੌਰ, ਪਿੰਡ ਪਨਵਾ ਨੇ ਅੱਜ ਇੱਕ ਕੀਰਤੀਮਾਨ ਸਥਾਪਿਤ ਕੀਤਾ ਹੈ ਕਿ ਪੰਜਾਬ ਦੇ ਵਿੱਚ ਉਸਨੇ ਥਰਡ ਪੋਜੀਸ਼ਨ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਹਿਲੀ ਪੋਜੀਸ਼ਨ ਹਾਸਲ ਕੀਤੀ ਆ। ਇਹ ਬੜਾ ਮਾਣ ਹੈ ਮੈਨੂੰ, ਅੱਜ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ। ਸਾਰੇ ਸਟਾਫ ਤੇ ਮਾਣ, ਸਾਰੇ ਪੇਰੈਂਟਸ ਤੇ ਇਹਨਾਂ ਦੇ ਤੇ ਬੱਚਿਆਂ ਤੇ ਮਾਣ ਮਹਿਸੂਸ ਹੋ ਰਿਹਾ ਕਿ ਉਹਨਾਂ ਨੇ ਅੱਜ ਇੱਕ ਨਵੇਂ ਮਕਾਮ ਤੇ ਅੰਬਰ ਪਬਲਿਕ ਸਕੂਲ ਨੂੰ ਬੁਲੰਦੀਆਂ ਤੇ ਜਿਹੜਾ ਪਹੁੰਚਾ ਦਿੱਤਾ ਹੈ। ਹਾਂਜੀ, ਇਤਿਹਾਸ ਨੂੰ ਫਿਰ ਸਿਰਜਿਆ ਹੈ ਉਸਨੇ ਦੁਬਾਰਾ, ਪਰ ਉਸਨੇ ਬਹੁਤ ਹੀ ਆਪਣੇ ਆਪ ਨੂੰ ਇਸ ਤੇ ਨਹੀਂ ਪਹੁੰਚਿਆ ਕਿ ਮੈਂ ਹੁਣ ਮਿਹਨਤ ਕਰਨੀ ਛੱਡਦਾ। ਇਹਦੇ ਸਾਰੇ ਟੀਚਰਸ ਨੂੰ ਪਤਾ ਕਿ ਕਿਵੇਂ ਸਖਤ ਮਿਹਨਤ ਕਰਦੀ ਰਹੀ। ਪੇਰੈਂਟਸ ਨੇ ਹੁਣੇ ਦੱਸਿਆ ਹੈ ਕਿ ਦਿਨ ਰਾਤ ਇਸਨੇ ਜਿਹੜੀ ਆ 11 11, 12 12 ਵਜੇ ਤੱਕ ਜਾ ਕੇ ਮਿਹਨਤ ਕਰਦੀ ਰਹੀ ਆ। ਸੋਸ਼ਲ ਮੀਡੀਆ ਤੋਂ ਜਿੱਦਾਂ ਬੱਚੇ ਅੱਜ ਕੱਲ੍ਹ ਦੇ ਹਰ ਇੱਕ ਪੇਰੈਂਟਸ ਦੀ ਇਹੋ ਹੀ ਆ ਕਿ ਮੇਰਾ ਬੱਚਾ ਜਿਹੜਾ ਹੈ ਫੋਨ ਨਹੀਂ ਛੱਡਦਾ, ਪਰ ਇਸ ਬੱਚੀ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਰਹੀ ਆ। ਇਸ ਦਾ ਸਭ ਤੋਂ ਵੱਡਾ ਇਹੋ ਕਾਰਨ ਆ। ਇਸ ਦੀ ਮਿਹਨਤ ਨੂੰ ਸਲਾਮ ਆ। ਇਸ ਦੇ ਟੀਚਰ ਨੂੰ ਬਹੁਤ ਕ੍ਰੈਡਿਟ ਜਾਂਦਾ ਹੈ ਕਿ ਉਹਨਾਂ ਨੇ ਕੋਈ ਵੀ ਐਸਾ ਪੇਜ ਜਾਂ ਬੁੱਕ ਤੋਂ ਐਸਾ ਕੋਈ ਕਨਸੈਪਟ ਨਹੀਂ ਛੱਡਿਆ ਜਿਸ ਨੂੰ ਕਲੀਅਰ ਨਾ ਕੀਤਾ ਹੋਵੇ।
ਵਿਦਿਆਰਥੀ ਕਰਮਨਪ੍ਰੀਤ ਕੌਰ ਨੇ ਦੱਸਿਆ ਕਿ ਉਹ 8ਵੀਂ ਕਲਾਸ ਦੇ ਵਿੱਚ ਵੀ ਟੌਪਰ ਰਹੇ ਸਨ ਅਤੇ ਅੱਜ ਵੀ ਉਹਨਾਂ ਦੇ ਵੱਲੋਂ ਮੁੜ ਸਕੂਲ ਸਟਾਫ ਅਤੇ ਪਰਿਵਾਰ ਦੇ ਆਸ਼ੀਰਵਾਦ ਸਦਕਾ ਪੰਜਾਬ ਭਰ ਦੇ ਵਿੱਚ ਤੀਜਾ ਸਥਾਨ ਹਾਸਲ ਕੀਤਾ ਗਿਆ ਹੈ। ਤੇ ਕਰਮਨਪ੍ਰੀਤ ਕੌਰ ਦਾ ਕਹਿਣਾ ਹੈ ਕਿ ਜੇਕਰ ਅੱਜ ਉਸਨੇ ਪੰਜਾਬ ਭਰ ਦੇ ਵਿੱਚ ਤੀਜਾ ਮੁਕਾਮ ਹਾਸਲ ਕੀਤਾ ਹੈ ਤਾਂ ਉਸ ਦੀ ਮਿਹਨਤ ਦਾ ਰੰਗ ਹੈ।
ਸਰ, ਇਹ ਬਹੁਤ ਹੀ ਖੁਸ਼ੀ ਵਾਲੀ ਗੱਲ ਆ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਸ ਗੱਲ ਕਿ ਮੈਨੂੰ ਇਹ ਪੋਜੀਸ਼ਨ ਮਿਲੀ ਹੈ। ਮੇਰੇ ਸਕੂਲ ਦਾ ਨਾਮ ਅੰਬਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਆ। ਸਭ ਬਹੁਤ ਹੀ ਵਧੀਆ ਲੱਗ ਰਿਹਾ, ਬੜੀ ਖੁਸ਼ੀ ਵਾਲੀ ਗੱਲ ਆ ਤੇ ਸਾਰੇ ਬਹੁਤ ਜ਼ਿਆਦਾ ਖੁਸ਼ ਨੇ। ਇਹਦੇ ਵਿੱਚ ਸਭ ਤੋਂ ਵੱਧ ਮੇਰੇ ਸਕੂਲ ਸਟਾਫ ਤੇ ਮੇਰੇ ਪੇਰੈਂਟਸ ਦਾ ਕੰਟਰੀਬਿਊਟ। ਸਰ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ।
ਜ਼ਿਕਰਯੋਗ ਹੈ ਕਿ ਸਕੂਲ ਦੇ ਅਧਿਆਪਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਹੋਰਨਾਂ ਬੱਚਿਆਂ ਦੇ ਵੱਲੋਂ ਵੀ ਬੀਤੇ ਸਮੇਂ ਦੌਰਾਨ ਲਗਾਤਾਰ ਮੈਰਿਟ ਸੂਚੀ ਦੇ ਵਿੱਚ ਆਪਣੇ ਨਾਮ ਰੁਸ਼ਨਾਏ ਗਏ ਹਨ ਅਤੇ ਅੱਜ ਉਹ ਆਪਣੇ ਆਪ ਅਤੇ ਆਪਣੇ ਸਟਾਫ ਦੇ ਉੱਤੇ ਬੇਹੱਦ ਫਖਰ ਮਹਿਸੂਸ ਕਰ ਰਹੇ ਨੇ ਕਿ ਉਹਨਾਂ ਦੇ ਵੱਲੋਂ ਕੀਤੀ ਗਈ ਮਿਹਨਤ ਦੇ ਸਦਕਾ ਅੱਜ ਉਹਨਾਂ ਦੇ ਸਕੂਲ ਦੀ ਬੇਟੀ ਪੰਜਾਬ ਭਰ ਦੇ ਵਿੱਚ ਤੀਸਰੇ ਸਥਾਨ ਦੇ ਉੱਤੇ ਆਪਣੀ ਜਗ੍ਹਾ ਬਣਾ ਸਕੀ।
ਬੀਤੇ ਦਿਨੀ ਕਿਸਾਨਾਂ ਤੇ ਹੋਏ ਪਥਰਾਅ ਨੂੰ ਲੈ ਕੇ ਕਿਸਾਨਾਂ ਵੱਲੋਂ ਅੰਮ੍ਰਿਤਸਰ 'ਚ ਪ੍ਰਦਰਸ਼ਨ ਕੀਤਾ ਗਿਆ। ਸਰਵਨ ਸਿੰਘ ਪੰਧੇਰ ਨੇ ਸਿੱਧੇ ਸਿੱਧੇ ਬੀਜੇਪੀ ਵਰਕਰਾਂ ਤੇ ਦੋਸ਼ ਲਗਾਏ ਅਤੇ ਪੰਜਾਬ ਸਰਕਾਰ ਨੂੰ ਬਣਦੀ ਕਾਰਵਾਈ ਕਰਨ ਦੀ ਮੰਗ ਕੀਤੀ।
ਅੰਮ੍ਰਿਤਸਰ ਦੇ ਪਿੰਡ ਭਿੱਟੇਵਿੰਡ ਦੇ ਵਿੱਚ ਭਾਜਪਾ ਵਰਕਰਾਂ ਦੇ ਵੱਲੋਂ ਕਿਸਾਨਾਂ ਉੱਤੇ ਪਥਰਾਵ ਕਰਨ ਦੇ ਵਿਰੋਧ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਐਸਐਸਪੀ ਦਿਹਾਤੀ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਕਿਸਾਨ ਆਗੂ ਦਾ ਕਹਿਣਾ ਹੈ ਕਿ ਜਦੋਂ ਭਾਜਪਾ ਵਰਕਰਾਂ ਦੇ ਵੱਲੋਂ ਕਿਸਾਨਾਂ ਉੱਤੇ ਹਮਲਾ ਕੀਤਾ ਗਿਆ ਤਾਂ ਪੁਲਿਸ ਮੂਕ ਦਰਸ਼ਕ ਬਣ ਕੇ ਖੜੀ ਰਹੀ, ਜਿਸ ਦੇ ਰੋਸ ਵਜੋਂ ਉਹਨਾਂ ਨੇ ਐਸਐਚਓ ਰਾਜਾ ਸਾਂਸੀ ਅਤੇ ਡੀਐਸਪੀ ਅਜਨਾਲਾ ਨੂੰ ਤੁਰੰਤ ਬਰਖਾਸਤ ਕਰਨ ਦੀ ਮੰਗ ਕੀਤੀ।
ਦੇਖੋ, ਅੱਜ ਅੰਮ੍ਰਿਤਸਰ ਦਿਹਾਤੀ ਦੇ ਤੁਸੀਂ ਦੇਖ ਰਹੇ ਹੋ, ਅਸੀਂ ਧਰਨਾ ਦਿੱਤਾ ਵਾ। ਉਹਦੀ ਮੁੱਖ ਵਜ੍ਹਾ ਕੱਲ ਭਿੱਟੇਵਿੰਡ ਦੇ ਵਿੱਚ ਜਿਹੜੇ ਮੁਖਵਿੰਦਰ ਸਿੰਘ ਮਾਹਲ ਪਹਿਲੋਂ ਭਾਜਪਾ ਦੀ ਟਿਕਟ ਦੇ ਉੱਤੋਂ ਹਲਕਾ ਰਾਜਾ ਸਾਂਸੀ ਤੋਂ ਵਿਧਾਇਕ ਦਾ ਇਲੈਕਸ਼ਨ ਲੜ ਚੁੱਕੇ ਤੇ ਹਾਰ ਚੁੱਕੇ ਬੁਰੀ ਤਰ੍ਹਾਂ, 200-250 ਵੋਟ ਪਈ ਸੀ ਉਹਨਾਂ ਨੂੰ। ਹੁਣ ਅੰਮ੍ਰਿਤਸਰ ਦੇ ਮੁੱਖ ਬੁਲਾਰੇ ਨੇ, ਉਹ ਕੱਲ ਭਿੱਟੇਵਿੰਡ ਵਿੱਚ ਗਏ ਸੀਗੇ। ਸਾਡੇ ਬੰਦੇ ਪੀਸਫੁਲੀ ਗਏ। ਉਹਨਾਂ ਨੇ ਕਿਹਾ ਵੀ ਸਾਨੂੰ ਸਵਾਲ ਜਵਾਬ ਕਰ ਲੈਣ ਦਿਓ, ਅਸੀਂ ਤੁਹਾਡਾ ਵਿਰੋਧ ਵੀ ਨਹੀਂ ਕਰਦੇ। ਪਰ ਪੁਲਿਸ, ਖਾਸ ਕਰਕੇ ਐਸਐਚਓ ਕੁਲਵਿੰਦਰ ਸਿੰਘ ਤੇ ਉੱਥੇ ਡੀਐਸਪੀ ਜਿਹੜਾ, ਉਹ ਪ੍ਰੋ ਭਾਜਪਾ ਹੈਗਾ, ਉਹਨੇ ਕਿਸਾਨਾਂ ਨੂੰ ਦੂਰ ਰੋਕੀ ਰੱਖਿਆ। ਪਹਿਲੋਂ ਕਿਹਾ ਤੁਹਾਨੂੰ ਸਵਾਲ ਜਵਾਬ ਕਰਦੇ, ਮੁੜ ਕੇ ਰੋਕ ਲਿਆ। ਜਦੋਂ ਪੰਡਾਲ ਦੇ ਵਿੱਚ ਆਪਣਾ ਜਲਸਾ ਕਰਨ ਦਾ ਫਿਰ ਸਾਡੇ ਬੰਦੇ ਫਿਰ ਨਾਅਰੇਬਾਜ਼ੀ ਕੀਤੀ, ਥੋੜੇ ਅੱਗੇ ਵਧੇ, ਉਹਨਾਂ ਅਗਾੜੀ ਰੱਸੀ ਬੰਨ੍ਹ ਲਈ ਗਈ। ਔਰ ਫਿਰ ਦੂਰ ਆ ਕੇ ਜਦੋਂ ਨਾਅਰੇਬਾਜ਼ੀ ਸਾਡੇ ਬੰਦੇ ਕਹਿੰਦੇ ਸੀ, ਉਹਨਾਂ ਦੇ ਗੁੰਡੇ ਭਾਜਪਾ ਦੇ ਦੂਰ ਆ ਕੇ ਸਾਡੇ ਬੰਦਿਆਂ ਤੇ ਆ ਕੇ ਸਿੱਧੇ ਰੋੜੇ ਮਾਰ ਰਹੇ, ਗਾਲੀ ਗਲੋਚ ਕਰ ਰਹੇ ਤੇ ਐਸਐਚਓ ਕੁਲਵਿੰਦਰ ਸਿੰਘ ਉਹਨਾਂ ਤੇ ਪਾਰਟੀ ਦੇ ਹੁੰਦਿਆਂ ਹਮਲਾ ਕਰਵਾ ਰਿਹਾ। ਹਮਲਾ ਕਰਕੇ ਦੋਸ਼ੀ ਉਹਨਾਂ ਦੇ ਸਾਹਮਣੇ ਭੱਜ ਗਏ। 2-3 ਘੰਟੇ ਜਲਸਾ, ਉਹਨਾਂ ਕੋਈ ਗ੍ਰਿਫਤਾਰ ਨਹੀਂ ਕੀਤੇ। ਔਰ ਇੱਕ ਚੈਨਲ ਦੇ ਉੱਤੇ ਐਸਐਚਓ ਕੁਲਵਿੰਦਰ ਸਿੰਘ ਭਾਜਪਾ ਦਾ ਐਜ ਆ ਬੁਲਾਰੇ ਵਜੋਂ ਸਾਰਾ ਮੀਡੀਆ ਨੂੰ ਮੁਖਾਤਬ ਕਰ ਰਿਹਾ। ਮੈਨੂੰ ਲੱਗਦਾ ਕਿਸੇ ਬਿਲਡ ਫੋਰਸ ਨੂੰ ਇਜਾਜ਼ਤ ਹੁੰਦੀ ਆ ਲਾਅ ਕਾਨੂੰਨ ਦੇ ਅਨੁਸਾਰ ਵੀ ਉਹ ਮੀਡੀਆ 'ਚ ਜਾ ਕੇ ਕੋਈ ਵਰਸ਼ਨ ਦੇਵੇ, ਮੈਨੂੰ ਨਹੀਂ ਲੱਗਦਾ। ਔਰ ਅਸੀਂ ਕਹਿੰਦੇ ਆ ਵੀ ਜਿਹੜੇ ਮੁਖਵਿੰਦਰ ਸਿੰਘ ਮਾਹਲ ਤੇ ਦੋਸ਼ੀ ਨੇ, ਉਹਨਾਂ ਨੂੰ ਤੁਰੰਤ ਜਿਹੜਾ ਵਾ 307 ਪਰਚਾ ਕਰਕੇ ਗ੍ਰਿਫਤਾਰ ਕੀਤਾ ਜਾਵੇ ਔਰ ਜਿਹੜੇ ਐਸਐਚਓ ਤੋਂ ਡੀਐਸਪੀ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ। ਔਰ ਗਾਹਾਂ ਮਾਨਯੋਗ ਅਸੀਂ ਜਿਹੜੇ ਦੇਸ਼ ਦੇ ਮੁੱਖ ਚੋਣ ਕਮਿਸ਼ਨ ਆ, ਉਹ ਇਨਕੁਆਇਰੀ ਕਰਕੇ ਗਾਹਾਂ ਇਹਦਾ ਸੱਚ ਲੋਕਾਂ ਸਾਹਮਣੇ ਲਿਆਉਣ। ਸਾਨੂੰ ਲੱਗਦਾ ਆਮ ਆਦਮੀ ਪਾਰਟੀ ਭਾਜਪਾ ਦੀ ਬੀ ਟੀਮ ਵਜੋਂ ਕੰਮ ਕਰ ਰਹੀ, ਜੋ ਇਹਨਾਂ ਦਾ ਸਾਨੂੰ ਨਜ਼ਰ ਆ ਰਿਹਾ ਹੈ। ਹਾਂ, ਉੱਚ ਅਧਿਕਾਰੀਆਂ ਨੇ ਗੱਲਬਾਤ ਦਾ ਸੱਦਾ ਆ, ਕਰਕੇ ਤੁਹਾਨੂੰ ਦੱਸਦੇ ਹੈਗੇ। ਦੇਖੋ, ਹਰ ਇੱਕ ਬੰਦਾ ਕਿਸੇ ਨਾ ਕਿਸੇ ਕਿੱਤੇ ਚੋਂ, ਕੋਈ ਪੱਤਰਕਾਰ ਭਾਈਚਾਰੇ ਚੋਂ ਹੋਊ, ਕੋਈ ਕਿਸਾਨਾਂ ਚੋਂ ਹੋਊ, ਕੋਈ ਮਜ਼ਦੂਰਾਂ ਚੋਂ ਹੋਊ, ਕੋਈ ਦੁਕਾਨਦਾਰਾਂ ਤੋਂ। ਪਰ ਜਦੋਂ ਉਹ ਕਿਸੇ ਦੀ ਚੋਣ ਨਿਸ਼ਾਨ ਤੇ ਚੋਣ ਲੜ ਲੈਂਦਾ ਤੇ ਉਹ ਕਿਸਾਨ ਨਹੀਂ ਰਹਿੰਦਾ ਹੁੰਦਾ, ਕਿਸੇ ਪਾਰਟੀ ਦਾ ਨੁਮਾਇੰਦਾ ਹੁੰਦਾ, ਤਾਂ ਕੋਈ ਨਾ ਕੋਈ ਹੁੰਦਾ। ਤਾਂ ਇਹ ਗੱਲਾਂ ਕਹਿ ਕੇ ਲੋਕਾਂ ਦੀ ਝੂਠੀ ਸਹਾਨੁਭੂਤੀ ਲੈਣ ਦੀ ਗੱਲ ਕੀਤੀ ਜਾ ਰਹੀ, ਆਪਣੇ ਪਾਪਾਂ ਨੂੰ ਲੁਕਾਉਣ ਦਾ ਯਤਨ ਕੀਤਾ ਜਾ ਰਿਹਾ।
ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਸਾਨਾਂ ਉੱਤੇ ਹੋਏ ਹਮਲੇ ਦਾ ਦੋਸ਼ ਸਿੱਧੇ ਤੌਰ ਤੇ ਬੀਜੇਪੀ ਉੱਤੇ ਲਗਾਇਆ ਹੈ ਤੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਬੀਜੇਪੀ ਵਰਕਰਾਂ ਦੇ ਵੱਲੋਂ ਕਿਸਾਨਾਂ ਤੇ ਹਮਲਾ ਕਰਨ ਵਾਲੇ ਖਿਲਾਫ ਪਰਚਾ ਕਰ ਬਣਦੀ ਸਜ਼ਾ ਦਿੱਤੀ ਜਾਵੇ।
ਕੱਲ 19 ਅਪ੍ਰੈਲ ਨੂੰ 21 ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਲੋਕ ਸਭਾ ਦੇ ਪਹਿਲੇ ਪੜਾਅ ਦੀਆਂ ਵੋਟਾਂ ਪੈਣਗੀਆਂ। ਕਾਂਗਰਸ ਦੇ ਸੰਸਦ ਮੈਂਬਰ ਰਾਹੁਲ ਗਾਂਧੀ ਵੱਲੋਂ ਇੱਕ ਵੀਡੀਓ ਸੰਦੇਸ਼ ਰਾਹੀਂ ਜਾਰੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਆਪਣੀ ਪਾਰਟੀ ਵਰਕਰਾਂ ਨੂੰ ਬੱਬਰ ਸ਼ੇਰ ਕਹਿ ਕੇ ਸੰਬੋਧਨ ਕਰਦਿਆਂ ਕਿਹਾ ਕਿ ਸਹੀ ਢੰਗ ਨਾਲ ਮਿਹਨਤ ਕਰਨ ਦੀ ਅਪੀਲ ਕੀਤੀ ਹੈ।
ਕਾਂਗਰਸ ਦੇ ਸੰਸਦ ਮੈਂਬਰ ਰਾਹੁਲ ਗਾਂਧੀ ਦੇ ਵੱਲੋਂ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਇਹ ਕੋਈ ਆਮ ਚੋਣ ਨਹੀਂ ਹੈ, ਇਹ ਸਾਡੇ ਦੇਸ਼ ਅਤੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਹੈ। ਇਸ ਲਈ ਮੈਂ ਹਰ ਬੱਬਰ ਸ਼ੇਰ ਨੂੰ ਬੇਨਤੀ ਕਰਦਾ ਹਾਂ ਕਿ ਉਹ ਜ਼ਿੰਮੇਵਾਰੀ ਲੈਣ ਅਤੇ ਕਾਂਗਰਸ ਦੀਆਂ ਗਰੰਟੀਆਂ ਨੂੰ ਹਰ ਘਰ ਤੱਕ ਪਹੁੰਚਾਉਣ। ਤੁਸੀਂ ਕਾਂਗਰਸ ਦੀ ਅਸਲੀ ਆਵਾਜ਼ ਹੋ। ਆਓ ਕਾਂਗਰਸ ਦੀਆਂ ਗਰੰਟੀਆਂ ਨੂੰ ਫੈਲਾਉਣ ਅਤੇ ਇਸ ਨੂੰ ਪਾਸ ਕਰਨ ਦਾ ਪ੍ਰਣ ਕਰੀਏ।
हमारे प्यारे कार्यकर्ता, नमस्कार। आप हमारी पार्टी के रीढ़ की हड्डी हो। मैंने सोचा कि चुनाव का समय है, थोड़ी सी मैं आपसे डायरेक्ट बात करूं। ये चुनाव आम चुनाव नहीं है, ये लोकतंत्र और संविधान को बचाने का चुनाव है। और इस चुनाव में कांग्रेस पार्टी के कार्यकर्ता जो हमारे बब्बर शेर हैं, उनका सेंट्रल रोल है, क्योंकि ये विचारधारा आपके खून के अंदर है, आपके डीएनए में है, आपकी हर सोच में, हर काम में ये आइडियोलॉजी, कांग्रेस पार्टी की सोच भरी हुई है। हमने आपको एक बहुत बड़ा हथियार दिया है, कांग्रेस का मैनिफेस्टो, बेहतरीन manifesto, path breaking manifesto, revolutionary manifesto. इसमें हमारी पहली और शायद सबसे जरूरी गारंटी, हर गरीब परिवार में एक महिला को साल के 1 लाख रुपए, महीने के 8,500 रुपए, राइट टू अप्रेंटिसशिप कानून, जिसके माध्यम से हिंदुस्तान के सारे के सारे ग्रेजुएट्स को, डिप्लोमा होल्डर्स को गारंटी करके एक साल की अप्रेंटिसशिप मिलेगी, 1 लाख रुपए उनके बैंक अकाउंट में जाएंगे और बेहतरीन ट्रेनिंग मिलेगी। और ये अप्रेंटिसशिप हिंदुस्तान की प्राइवेट सेक्टर में होगी, पब्लिक सेक्टर में होगी और सरकारी ऑफिसेज में होगी। किसानों के लिए हमने गारंटीड लीगल एमएसपी बनाई है और उनका कर्जा माफ करेंगे। मजदूरों के लिए 400 रुपए की मिनिमम वेज होगी। जो कॉन्ट्रैक्ट लेबर होता है सरकारी ऑफिसेज में और पीएसयूज में, इसको हम खत्म करेंगे। 30 लाख सरकारी रोजगार हम हिंदुस्तान के युवाओं को देने जा रहे हैं। तो ये हमारे गारंटीज हैं। अग्निवीर को हम खत्म कर रहे हैं, जीएसटी को हम फाइन ट्यून करेंगे। एक जीएसटी होगी, अलग अलग 5 जीएसटी नहीं होंगी और कम से कम जीएसटी। इससे स्मॉल एंड मीडियम इंडस्ट्रीज को बहुत फायदा होगा। तो हमने सब की बात सुनकर एक मैनिफेस्टो बनाया है। इसके बारे में मैं आप देश की जनता को बताइए और देश की जनता को बताइए कि बीजेपी हिंदुस्तान पर आक्रमण कर रहा है।
आइडिया ऑफ इंडिया को खत्म करने की कोशिश कर रहा है, कॉन्स्टिट्यूशन को खत्म करने की कोशिश कर रहा है। आप सबको बहुत बहुत प्यार, नमस्कार, जय हिंद।
ਕੱਲ੍ਹ ਯਾਨੀ 19 ਅਪ੍ਰੈਲ ਨੂੰ 21 ਰਾਜਾਂ ਅਤੇ ਕੇਂਦਰ ਸ਼ਾਸਤ ਪ੍ਰਦੇਸ਼ਾਂ ਦੀਆਂ ਕੁੱਲ 102 ਸੀਟਾਂ ਉੱਤੇ ਪਹਿਲੇ ਚਰਨ ਦੀ ਵੋਟ ਪੈਣ ਜਾ ਰਹੀਆਂ ਨੇ। ਹੁਣ ਦੇਖਣਾ ਹੋਵੇਗਾ ਕਿ 102 ਸੀਟਾਂ ਉੱਤੇ 1625 ਉਮੀਦਵਾਰਾਂ 'ਚ ਕਿਸ ਦੀ ਕਿਸਮਤ ਕਿੰਨਾ ਸਾਥ ਦਿੰਦੀ ਹੈ।
ਆਪ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਨੇ ਕੇਂਦਰ ਸਰਕਾਰ ਅਤੇ ਆਰਐਸਐਸ ਦੇ ਨਿਸ਼ਾਨੇ ਵਿੰਨੇ ਅਤੇ ਮੁੜ ਕੇਂਦਰ ਸਰਕਾਰ ਵੱਲੋਂ ਦੇਸ਼ 'ਚ ਸੰਵਿਧਾਨ ਬਦਲਣ ਦੇ ਦੋਸ਼ ਲਗਾਏ।
ਆਮ ਆਦਮੀ ਪਾਰਟੀ ਦੇ ਵੱਲੋਂ ਕੇਂਦਰ ਸਰਕਾਰ ਉੱਤੇ ਇਲਜ਼ਾਮ ਲਗਾਉਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸੰਜੇ ਸਿੰਘ ਨੇ ਭਾਜਪਾ ਉੱਤੇ ਦੋਸ਼ ਲਗਾਉਂਦੇ ਹੋਏ ਕਿਹਾ, 2024 ਦੀਆਂ ਲੋਕ ਸਭਾ ਚੋਣਾਂ ਆਖਰੀ ਚੋਣਾਂ ਹਨ। ਇਸ ਵਾਰ ਜੇਕਰ ਗਲਤੀ ਨਾਲ ਵੀ ਨਰਿੰਦਰ ਮੋਦੀ ਦੀ ਸਰਕਾਰ ਆ ਗਈ ਤਾਂ ਉਹ ਦੇਸ਼ ਦੇ ਸੰਵਿਧਾਨ ਨੂੰ ਬਦਲ ਦੇਵੇਗੀ। ਇਹ ਲੋਕ ਚੋਣਾਂ ਅਤੇ ਰਾਖਵਾਂਕਰਨ ਨੂੰ ਖਤਮ ਕਰ ਦੇਣਗੇ। ਨੌਜਵਾਨਾਂ, ਕਿਸਾਨਾਂ ਅਤੇ ਔਰਤਾਂ ਦੇ ਹੱਕ ਵੀ ਖੋਹ ਲੈਣਗੇ ਅਤੇ ਇਹ ਡਰ ਦਿਨੋ ਦਿਨ ਮਜ਼ਬੂਤ ਹੁੰਦਾ ਜਾ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨੇ ਬਾਬਾ ਸਾਹਿਬ ਨੂੰ ਚੁਣੌਤੀ ਦਿੰਦੇ ਹੋਏ ਕਿਹਾ ਹੈ ਕਿ ਜੇਕਰ ਉਹ ਖੁਦ ਆ ਜਾਣ ਤਾਂ ਵੀ ਸੰਵਿਧਾਨ ਨਹੀਂ ਬਦਲ ਸਕਦੇ। ਇਸ ਤੋਂ ਸਾਫ਼ ਹੈ ਕਿ ਉਹ ਸੰਵਿਧਾਨ ਨੂੰ ਬਦਲਣ ਦੀ ਮਨਸ਼ਾ ਰੱਖਦੇ ਨੇ।
इनके एक आरएसएस के बड़े प्रमुख नेता हैं मोहन वैद्य जी, 2017 का उनका बयान है, वो कहते हैं देश में आरक्षण खत्म होना चाहिए। 2015 में आरएसएस के प्रमुख, आप सब जानते हैं, देश के लोगों के लिए तो संविधान बाबा साहब डॉक्टर भीमराव अंबेडकर जी ने जो लिखा वो भारत का संविधान है, लेकिन भारतीय जनता पार्टी के लिए संविधान वो है जो आरएसएस के प्रमुख लिखते हैं। उनका देश के संविधान में आस्था नहीं है, क्योंकि देश के संविधान को तो बदलना चाहते हैं, तार तार करना चाहते हैं। वो किसके संविधान को मानते हैं? वो आरएसएस के प्रमुख मोहन भागवत के संविधान को मानते हैं। जो नागपुर का संविधान है वो भाजपाइयों पर लागू होता है, भारत का संविधान वो नहीं मानते, भारत के संविधान में उनकी आस्था नहीं है। और इसीलिए देखिए आप, प्रधानमंत्री ने कितने अहंकार में कहा, खुद बाबा साहब आ जाएं तो संविधान बदल नहीं सकते। ये किस बात का चैलेंज आप दे रहे हैं बाबा साहब? बाबा साहब ने तो एक बच्चे को जन्म दिया है संविधान के रूप में, उसका कत्ल वो क्यों करेंगे? वो क्यों कोई बदलाव करेंगे? इसका मतलब बदलाव की मंशा आपके और आरएसएस के और संघ के मन में और नागपुर में बैठे हुए लोगों के मन में है। और इसीलिए देश का गृह मंत्री खुलेआम कह रहा है 50 साल तक देश पे राज करूंगा, क्योंकि जब चुनाव खत्म हो जाएगा, आरक्षण खत्म हो जाएगा, रसिया के पुतिन का राज हो जाएगा, किम जोंग का राज हो जाएगा, तो क्या जरूरत है चुनाव कराने की। तो मैं आपको बता रहा था कि मोहन भागवत ने 2015 में बिहार विधानसभा के चुनाव के पहले कहा कि देश के अंदर आरक्षण खत्म होना चाहिए, आरक्षण की समीक्षा होनी। क्यों भाई? बाद में जब उन पे हमले होने लगे तो लीपापोती करने में लग गए, नहीं हमारे कहने का ये मकसद तो नहीं था, वो मकसद तो नहीं था।
ਦੇਖਣਾ ਤਾਂ ਹੁਣ ਇਹ ਬਣਦਾ ਹੈ ਕਿ ਆਪ ਦੇ ਵੱਲੋਂ ਦੂਜੀ ਵਾਰ ਕੇਂਦਰ ਉੱਤੇ ਸੰਵਿਧਾਨ ਬਦਲਣ ਦੇ ਦੋਸ਼ ਲਗਾਏ ਗਏ ਨੇ ਤੇ ਕੇਂਦਰ ਇਹਨਾਂ ਦੋਸ਼ਾਂ ਉੱਤੇ ਕੀ ਪ੍ਰਤੀਕਰਮ ਦਿੰਦੀ ਹੈ।
ਲੁਧਿਆਣਾ 'ਚ ਜ਼ਿਲ੍ਹਾ ਕਾਂਗਰਸ ਦੇ ਲੈਟਰ ਪੈਡ ਤੇ ਲਿਖਿਆ ਇੱਕ ਪੱਤਰ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਪੱਤਰ ਤੇ ਸਾਬਕਾ ਵਿਧਾਇਕ ਸੰਜੇ ਤਲਵਾੜ ਤੇ ਹੋਰਨਾਂ ਲੀਡਰਾਂ ਦੇ ਦਸਤਖਤ ਕੀਤੇ ਹੋਏ ਨੇ। ਇਸ ਚਿੱਠੀ ਵਿੱਚ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਲੁਧਿਆਣੇ ਤੋਂ ਪਾਰਲੀਮੈਂਟ ਚੋਣਾਂ ਮੈਦਾਨ ਵਿੱਚ ਉਤਾਰਨ ਦੀ ਚਰਚਾ ਕੀਤੀ ਗਈ ਹੈ। ਹਾਲਾਂਕਿ ਸੰਜੇ ਤਲਵਾੜ ਨੇ ਇਸ ਚਿੱਠੀ ਦਾ ਖੰਡਨ ਕਰਦਿਆਂ ਕਿਹਾ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਾਰੀਆਂ ਸਿਆਸੀ ਧਿਰਾਂ ਜੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਵਿੱਚ ਜੁਟੀਆਂ ਹੋਈਆਂ ਨੇ। ਇਸੇ ਦੌਰਾਨ ਲੁਧਿਆਣਾ ਕਾਂਗਰਸ ਦੇ ਪ੍ਰਧਾਨ ਸੰਜੇ ਤਲਵਾੜ ਦਾ ਇੱਕ ਪੱਤਰ ਚਰਚਾ ਦੇ ਵਿੱਚ ਆਉਂਦਾ ਹੈ, ਜਿਸ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਲੁਧਿਆਣਾ ਤੋਂ ਕਾਂਗਰਸ ਦਾ ਉਮੀਦਵਾਰ ਕੋਈ ਅਜਿਹਾ ਲੀਡਰ ਬਣਾਇਆ ਜਾਵੇ ਜੋ ਰਵਨੀਤ ਬਿੱਟੂ ਨੂੰ ਟੱਕਰ ਦੇ ਸਕੇ। ਨਾਲ ਹੀ ਇਹ ਵੀ ਜ਼ਿਕਰ ਕੀਤਾ ਗਿਆ ਕਿ ਟਿਕਟ ਦੀ ਦੌੜ ਦੇ ਵਿੱਚ ਸਭ ਤੋਂ ਅੱਗੇ ਭਾਰਤ ਭੂਸ਼ਣ ਆਸ਼ੂ ਨੇ, ਪਰ ਉਹ ਰਵਨੀਤ ਬਿੱਟੂ ਦਾ ਮੁਕਾਬਲਾ ਨਹੀਂ ਕਰ ਸਕਣਗੇ ਕਿਉਂਕਿ ਉਹਨਾਂ ਉੱਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਹੋਏ ਨੇ। ਵਿਜੀਲੈਂਸ ਅਤੇ ਈਡੀ ਦੀ ਜਾਂਚ ਦਾ ਵੋਟਰਾਂ ਦੇ ਉੱਤੇ ਪ੍ਰਭਾਵ ਪਵੇਗਾ। ਇਸ ਪੱਤਰ ਨੂੰ ਲੈ ਕੇ ਸੰਜੇ ਤਲਵਾਰ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ 'ਚ ਉਹਨਾਂ ਨੇ ਲਿਖਿਆ ਕਿ ਕਾਂਗਰਸ ਪਾਰਟੀ ਦੀ ਮਜ਼ਬੂਤੀ ਨੂੰ ਦੇਖਦੇ ਹੋਏ ਵਿਰੋਧੀ ਪਾਰਟੀਆਂ ਬੁਖਲਾਹਟ ਦੇ ਵਿੱਚ ਆ ਕੇ ਮੇਰੇ ਅਤੇ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਤੇ ਜਾਅਲੀ ਸਾਈਨ ਵਾਲਾ ਮੇਰਾ ਜਾਅਲੀ ਲੈਟਰ ਵਰਤ ਕੇ ਜਨਤਾ ਵਿੱਚ ਗੁੰਮਰਾਹ ਕਰਨ ਵਾਲਾ ਪ੍ਰਚਾਰ ਕਰ ਰਹੀਆਂ ਹਨ, ਜੋ ਕਿ ਸ਼ਰਮਨਾਕ ਹਰਕਤ ਹੈ, ਘਟੀਆ ਕਿਸਮ ਦੀ ਸੋਚ ਹੈ। ਜ਼ਿਕਰਯੋਗ ਹੈ ਕਿ ਲੁਧਿਆਣਾ ਤੋਂ ਕਾਂਗਰਸੀ ਐਮਪੀ ਰਵਨੀਤ ਬਿੱਟੂ
ਹਰਿਆਣਾ ਦੀਆਂ ਹੱਦਾਂ ਤੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ। ਹੁਣ ਕਿਸਾਨ ਸ਼ੰਭੂ ਰੇਲਵੇ ਟਰੈਕ ਤੇ ਵੀ ਬੈਠ ਗਏ ਨੇ ਅਤੇ ਅਣਮਿੱਥੇ ਸਮੇਂ ਲਈ ਧਰਨਾ ਸ਼ੁਰੂ ਕਰ ਦਿੱਤਾ ਹੈ। ਹੋਰ ਕਿਸਾਨ ਆਗੂਆਂ ਨੇ ਨਾਲ ਮੋਰਚੇ ਦੀ ਅਗਵਾਈ ਕਰ ਰਹੇ ਜਗਜੀਤ ਸਿੰਘ ਡੱਲੇਵਾਲ ਨੇ ਮੋਰਚੇ ਦੀ ਅਗਵਾਈ ਰਣਨੀਤੀ ਬਾਰੇ ਸਾਂਝੀ ਕੀਤੀ ਹੈ।
ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਨੇ ਤੇ ਲੋਕ ਸਭਾ ਚੋਣਾਂ ਦੇ ਐਲਾਨ ਤੋਂ ਪਹਿਲਾਂ ਕਿਸਾਨਾਂ ਨੇ ਦਿੱਲੀ ਦੇ ਵੱਲ ਕੂਚ ਕਰਨ ਦਾ ਪ੍ਰੋਗਰਾਮ ਬਣਾਇਆ ਸੀ, ਪਰ ਹਰਿਆਣਾ ਸਰਕਾਰ ਨੇ ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ। ਫਿਲਹਾਲ ਸ਼ੰਭੂ ਅਤੇ ਖਨੌਰੀ ਬੈਰੀਅਰ ਤੇ ਕਿਸਾਨ ਬੈਠੇ ਨੇ ਤੇ ਕਿਸਾਨਾਂ ਨੇ ਸ਼ੰਭੂ ਰੇਲਵੇ ਟਰੈਕ ਵੀ ਰੋਕਿਆ ਹੋਇਆ ਹੈ ਤੇ ਕਿਸਾਨ ਅੰਦੋਲਨ ਕਿਸ ਦਿਸ਼ਾ ਦੇ ਵੱਲ ਵੱਧ ਰਿਹਾ ਹੈ ਤੇ ਅਗਲੀ ਰਣਨੀਤੀ ਕੀ ਹੈ, ਇਸ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਜਾਣਕਾਰੀ ਸਾਂਝੀ ਕੀਤੀ ਹੈ।
ਡੱਲੇਵਾਲ ਸਾਹਿਬ, ਕਿਸਾਨ ਅੰਦੋਲਨ ਨੂੰ ਲੈ ਕੇ ਕੀ ਅਪਡੇਟ ਹੈ ਜੀ?
ਦੇਖੋ, ਗੱਲ ਇਹ ਹੈ ਜੋ ਪ੍ਰੋਟੈਸਟ ਚੱਲ ਰਿਹਾ, ਮੇਰਾ ਖਿਆਲ ਆ ਉਹ ਤੇ ਅਪਡੇਟ ਇਹੀ ਹੈ ਕਿ ਰੇਲ ਰੋਕੋ ਅੱਜ it is ਚੱਲ ਰਿਹਾ ਹੈ।
ਜੀ, ਜੀ।
ਇੱਧਰ ਖਨੌਰੀ ਬਾਰਡਰ ਦੇ ਉੱਤੇ ਕਮਿਸ਼ਨ ਨੇ ਆਉਣਾ ਹੈ ਜੋ ਰਿਟਾਇਰਡ ਜੱਜ ਕੀ ਅਧਿਅਕਸ਼ਤਾ ਕੇ ਤਹਿਤ ਬਣਾ ਹੁਆ ਹੈ ਨਾ,
ਜੀ,
ਹਾਂਜੀ
ਸ਼ੁਭਕਰਨ ਕੇ ਮੈਟਰ ਦੇ ਉੱਤੇ, ਉਹ ਆ ਰਿਹਾ ਇੱਥੇ।
ਹਾਂਜੀ ਜੀ।
ਉਹਨੇ ਆ ਕੇ ਇਨਵੈਸਟੀਗੇਸ਼ਨ ਕਰਨੀ ਹੈ, ਉਹ ਜਗ੍ਹਾ ਜੁਗਾ ਵੇਖਣੀ ਹੈ।
ਜੀ।
ਉਹਦੇ ਲਈ ਅਸੀਂ ਇੱਧਰ ਖਨੌਰੀ ਬਾਰਡਰ ਵਾਲੇ ਕੁਛ ਆਗੂ ਉੱਥੇ ਆ, ਕੁਛ ਸਾਡੇ ਉੱਥੇ ਆ।
ਜੀ।
ਥੋੜ੍ਹੇ ਸਮੇਂ ਤੋਂ ਬਾਅਦ ਅਸੀਂ ਇੱਥੇ ਇੱਕ ਮੀਟਿੰਗ ਵੀ ਕਰਾਂਗੇ ਖਨੌਰੀ ਬਾਰਡਰ ਦੇ ਉੱਤੇ ਆ ਕੇ, ਤੇ ਇਹਦੇ ਤੇ ਵੀ ਚਰਚਾ ਕਰਾਂਗੇ ਤੇ ਉਸ ਦੇ ਉੱਤੇ ਵੀ ਕਰਾਂਗੇ।
ਜੀ
ਪਰ ਸਾਨੂੰ ਇਹ ਲੱਗ ਰਿਹਾ ਹੈ ਕਿ ਜਿਸ ਤਰ੍ਹਾਂ ਦੀ ਬੇਰੁਖੀ ਹਰਿਆਣਾ ਸਰਕਾਰ ਜਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਵਰਤੀ ਜਾ ਰਹੀ ਹੈ, ਅਣਗਹਿਲੀ ਕੀ ਜਾ ਰਹੀ ਹੈ, ਬਈ ਜਿਸ ਤਰੀਕੇ ਦੇ ਨਾਲ ਸਾਡਾ ਨੌਜਵਾਨ ਮਰਨ ਵਰਤ ਤੇ ਬੈਠਾ ਹੈ ਔਰ ਮਰਨ ਵਰਤ ਤੇ ਬੈਠਾ ਹੋਣ ਦੇ ਬਾਵਜੂਦ ਵੀ ਹਰਿਆਣਾ ਸਰਕਾਰ ਜਾਂ ਹਰਿਆਣਾ ਪ੍ਰਸ਼ਾਸਨ ਅਗਰ ਪਰਵਾਹ ਨਹੀਂ ਕਰੇਗਾ ਤਾਂ ਫਿਰ ਮਤਲਬ ਸਾਡਾ ਸ਼ਾਂਤਮਈ ਜਿਹੜਾ ਅੰਦੋਲਨ ਚੱਲ ਰਿਹਾ ਹੈ।
ਜੀ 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 ਜੀ
ਫਿਰ ਹਰਿਆਣੇ ਦੇ ਵਿੱਚ ਅਗਰ ਕੱਲ੍ਹ ਨੂੰ ਕੋਈ ਜਾਂ ਮਤਲਬ ਸ਼ਾਮ ਤੱਕ ਜਾਂ ਕੱਲ੍ਹ ਤੱਕ ਕੋਈ ਲੋਕ ਸੜਕਾਂ ਤੇ ਆਉਂਦੇ ਨੇ, ਲੋਕ ਰੇਲਵੇ ਟਰੈਕ ਤੇ ਆਉਂਦੇ ਨੇ, ਲੋਕ ਕਿਸੇ ਤਰ੍ਹਾਂ ਦਾ ਕੋਈ ਪ੍ਰੋਗਰਾਮ ਕਰਦੇ ਨੇ, ਫਿਰ ਉਹਦੀ ਜ਼ਿੰਮੇਵਾਰੀ ਮਤਲਬ ਹਰਿਆਣਾ ਪ੍ਰਸ਼ਾਸਨ ਦੀ ਹੋਏਗੀ ਕਿ ਉਹਦੀ ਸਾਰੀ ਦੀ ਸਾਰੀ ਜ਼ਿੰਮੇਵਾਰੀ ਉਹਨਾਂ ਦੀ ਹੋਏਗੀ।
ਜੀ ਜੀ।
ਇਹ ਗੱਲਬਾਤ ਮਤਲਬ ਅੰਦੋਲਨ ਅੱਗੇ ਹਰਿਆਣੇ ਦੀਆਂ ਸੜਕਾਂ ਤੱਕ ਵੀ ਵੱਧ ਸਕਦਾ ਹੈ।
ਤੇ ਡੱਲੇਵਾਲ ਸਾਹਿਬ, ਜਿਸ ਤਰ੍ਹਾਂ ਦੇ ਨਾਲ ਰੇਲ ਰੋਕੋ ਅੰਦੋਲਨ ਦੀ ਸ਼ੁਰੂਆਤ ਹੋ ਚੁੱਕੀ ਹੈ, ਕੱਲ੍ਹ ਦੇ ਤੁਸੀਂ ਰੇਲਵੇ ਟਰੈਕਸ ਦੇ ਉੱਤੇ ਬੈਠੇ ਹੋ, ਉਹ ਕੀ ਸਿਰਫ ਸ਼ੰਭੂ ਬੈਰੀਅਰ ਤੇ ਹੈ ਜਾਂ ਫਿਰ ਪੂਰੇ ਪੰਜਾਬ ਦੇ ਵਿੱਚ ਹੈ?
ਨਹੀਂ, ਹਜੇ ਸਾਡਾ ਸ਼ੰਭੂ ਬਾਰਡਰ ਤੇ ਹੈ।
ਜੀ।
ਅਸੀਂ ਨਹੀਂ ਚਾਹੁੰਦੇ ਗੇ ਕਿ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਏ, ਸੰਗਤ ਨੂੰ ਪਰੇਸ਼ਾਨ ਕੀਤਾ ਜਾਏ, ਲੇਕਿਨ ਜਿਸ ਤਰ੍ਹਾਂ ਦੀ ਬੇਰੁਖੀ ਹੈ, ਜਿਸ ਤਰ੍ਹਾਂ ਦਾ ਰਵੱਈਆ ਦੋਨੋਂ ਸਰਕਾਰਾਂ ਦੇ ਪ੍ਰਸ਼ਾਸਨਾਂ ਵੱਲੋਂ ਵਰਤਾਇਆ ਜਾ ਰਿਹਾ, ਕੀਤਾ ਜਾ ਰਿਹਾ ਹੈ, ਇਸ ਵਰਤਾਰੇ ਦੇ ਖਿਲਾਫ ਮਜਬੂਰੀ ਬਸ ਕਿਸੇ ਹੋਰ ਵੀ ਪੁਆਇੰਟ ਦੇ ਉੱਤੇ ਜਾਣਾ ਪਿਆ ਤਾਂ ਜਾਣਾ ਪਏਗਾ, ਫਿਰ ਸਾਡੀ ਕੋਈ ਮਜਬੂਰੀ ਹੋਏਗੀ।
ਜੀ। ਜੀ। ਜੀ
ਲੇਕਿਨ ਸਾਨੂੰ ਇੰਟਰਸਟ ਸਾਡਾ ਨਹੀਂ ਹੈ ਕਿ ਅਸੀਂ ਹੋਰਨਾਂ ਪੁਆਇੰਟਾਂ ਦੇ ਉੱਤੇ ਵੀ ਰੇਲ ਰੋਕੀਏ, ਇਹ ਸਾਡੀਆਂ ਮਜਬੂਰੀਆਂ ਹੋਣਗੀਆਂ।
ਜੀ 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 ਸਰ। ਜੀ ਡੱਲੇਵਾਲ ਸਾਹਿਬ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਮਿਹਰਬਾਨੀ।
ਜ਼ਿਕਰਯੋਗ ਹੈ ਕਿ ਕਿਸਾਨਾਂ ਨੇ ਐਮਐਸਪੀ ਸਣੇ ਹੋਰਨਾਂ ਮੰਗਾਂ ਨੂੰ ਲੈ ਕੇ ਅੰਦੋਲਨ ਦੀ ਸ਼ੁਰੂਆਤ ਕੀਤੀ ਸੀ ਤੇ ਚੋਣ ਜਾਬਤਾ ਲੱਗਣ ਦੇ ਬਾਵਜੂਦ ਕਿਸਾਨ ਹਜੇ ਵੀ ਸੰਘਰਸ਼ ਕਰ ਰਹੇ ਨੇ।
ਅੱਜ ਦੇ ਪੰਜਾਬ News Bulletin ਦੇ ਵਿੱਚ ਇੰਨਾ ਹੀ। ਜਾਂਦੇ ਜਾਂਦੇ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੇ। ਸੰਗਰੂਰ ਪਹੁੰਚੇ ਲੋਕ ਸਭਾ ਉਮੀਦਵਾਰ ਸੁਖਪਾਲ ਸਿੰਘ Khaira, ਸਾਬਕਾ ਐਮਐਲਏ ਵਿਜੇਂਦਰ ਸਿੰਗਲਾ ਦੇ ਘਰ ਤੋਂ ਕੀਤਾ ਚੋਣ ਪ੍ਰਚਾਰ। ਸੁਨੀਲ ਜਾਖੜ ਨੇ ਕੀਤੀ ਅਹਿਮ ਕਾਨਫਰੰਸ, ਆਪ ਮੰਤਰੀ ਲਾਲਜੀਤ ਭੁੱਲਰ ਦੇ ਬਿਆਨ ਦੀ ਕੀਤੀ ਨਿਖੇਧੀ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 10ਵੀਂ ਦੇ ਨਤੀਜਿਆਂ ਦਾ ਐਲਾਨ, ਲੁਧਿਆਣੇ ਦੀਆਂ ਕੁੜੀਆਂ ਨੇ ਮਾਰੀ ਬਾਜੀ। ਸਰਵਨ ਸਿੰਘ ਪੰਧੇਰ ਨੇ ਭਾਜਪਾ ਤੇ ਲਗਾਏ ਵੱਡੇ ਦੋਸ਼, ਬੀਤੇ ਦਿਨੀ ਕਿਸਾਨਾਂ ਤੇ ਹੋਏ ਹਮਲੇ ਦੀ ਕੀਤੀ ਨਿਖੇਧੀ। ਪੰਜਾਬ News Bulletin ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।